ਇਹ akali dal ਨੇ ਚਾਰ ਦਿਨਾਂ ਤੋਂ ਮੁੱਦਾ ਚੱਕ ਕੇ ਜਦ ਇਹਨਾਂ ਤੋਂ ਜਵਾਬ ਮੰਗਿਆ ਹੈਗਾ, ਜਿਹਦੇ ਕਰਕੇ ਤੁਸੀਂ ਕਹਿੰਦੇ ਹੋ ਯੂ ਟਰਨ, ਲੇਕਿਨ ਯੂ ਟਰਨ ਦੀ ਕੋਈ ਨੋਟੀਫਿਕੇਸ਼ਨ ਨਹੀਂ ਨਿਕਲ ਕੇ ਆਈ ਹੈ। ਇਹਨੇ ਮਰੇ ਹੋਏ ਸ਼ਹੀਦ ਕਿਸਾਨਾਂ ਦੇ ਉੱਤੇ ਵੀ ਧੋਖਾ ਕਰਕੇ ਉਹ ਕਾਲਾ ਕਾਨੂੰਨ ਲਾਗੂ ਕਰਤਾ ਜਿਹਨੂੰ ਖਤਮ ਕਰਨ ਵਾਸਤੇ ਕਿਸਾਨ ਡੇਢ ਸਾਲ ਵੱਡੀ ਲੜਾਈ ਲੜ ਕੇ ਜਾਨ ਗਵਾ ਕੇ ਆਏ ਸੀਗੇ। ਆਪ ਦੀ ਕੁਰਸੀ ਦੇ ਖਾਤਰ ਕਦੇ ਕੇਜਰੀਵਾਲ ਦੇ ਗੋਡੀ ਹੱਥ ਲਾ ਲੈਂਦਾ ਹੈ। ਹੁਣ ਕੇਜਰੀਵਾਲ ਜੇਲ੍ਹ 'ਚ ਚਲੇ ਗਿਆ ਤਾਂ ਪੂਰੇ ਕੇਂਦਰ ਦੇ ਹੱਥ 'ਚ ਹੋਇਆ ਹੈ। ਜਿਵੇਂ ਅਮਿਤ ਸ਼ਾਹ ਕਹਿੰਦੇ, ਮੋਦੀ ਕਹਿੰਦਾ, ਉਹ ਕਰੀ ਜਾ ਰਹੇ ਤਾਂ ਕਿ ਇਹ ਕੁਰਸੀ 'ਤੇ ਬੈਠਾ ਰਹੇ।
ਵਿਰੋਧੀ ਪਾਰਟੀਆਂ ਤੇ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਮੰਡੀ ਬੋਰਡ ਨੇ ਸਟੀਲ ਸੈਲੋਜ਼ ਨੂੰ ਮੰਡੀ ਯਾਰਡ ਐਲਾਨਣ ਦਾ ਫੈਸਲਾ ਰੱਦ ਕਰ ਦਿੱਤਾ ਹੈ। ਇਸ ਯੂ ਟਰਨ ਤੇ ਬੀਬਾ ਬਾਦਲ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਘੇਰਿਆ ਹੈ।
ਸੋ ਇਹਨਾਂ ਨੇ ਪੰਦਰਾਂ ਤਰੀਕ ਨੂੰ ਜਿਹੜਾ ਜਾਰੀ ਕੀਤਾ ਨੋਟੀਫਿਕੇਸ਼ਨ, ਇਹ ਕਿਸਾਨਾਂ ਦੇ ਪਿੱਠ 'ਤੇ ਛੁਰਾ ਖੋਭਿਆ ਹੈਗਾ। ਉਸ ਨੋਟੀਫਿਕੇਸ਼ਨ ਨੂੰ ਪੜ੍ਹ ਲਓ, ਉਹਦੇ 'ਚ ਕਿਹਾ ਕਿ ਨੌ ਜ਼ਿਲ੍ਹਿਆਂ ਦੇ ਸਾਰੇ ਮੰਡੀ ਮਾਰਕੀਟ ਮਾਰਕੀਟ ਕਮੇਟੀ ਬੰਦ ਔਰ ਇਹ ਪ੍ਰਾਈਵੇਟ ਪੂੰਜੀਪਤੀਆਂ ਦੇ ਸਾਈਲੋਜ਼ ਤੋਂ ਇੱਥੇ ਖਰੀਦ ਵੀ ਹੋਊਗੀ, ਸਟੋਰੇਜ ਵੀ ਹੋਊਗੀ ਤੇ ਸਾਰਾ ਕੰਮਕਾਜ ਉੱਥੋਂ ਚੱਲੂਗਾ। ਇਹ akali dal ਨੇ ਚਾਰ ਦਿਨਾਂ ਤੋਂ ਮੁੱਦਾ ਚੱਕ ਕੇ ਜਦ ਇਹਨਾਂ ਤੋਂ ਜਵਾਬ ਮੰਗਿਆ ਹੈਗਾ, ਜਿਹਦੇ ਕਰਕੇ ਤੁਸੀਂ ਕਹਿੰਦੇ ਹੋ ਯੂ ਟਰਨ, ਲੇਕਿਨ ਯੂ ਟਰਨ ਦੀ ਕੋਈ ਨੋਟੀਫਿਕੇਸ਼ਨ ਨਹੀਂ ਨਿਕਲ ਕੇ ਆਈ ਹੈ। ਜਿਹੜੇ ਸੱਤ ਸੌ ਕਿਸਾਨ ਨੇ ਆਪਦੀ ਜਾਨਾਂ ਗਵਾ ਦਿੱਤੀਆਂ ਦਿੱਲੀ ਦੀ ਬਰੂਹਾਂ 'ਚ ਬਹਿ ਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਅੱਜ ਉਹਨਾਂ ਕਿਸਾਨਾਂ ਦੀ ਯਾਦ ਨੂੰ ਇਹਨੇ ਮਿੱਟੀ 'ਚ ਰੋਲਤਾ ਜਿਹੜਾ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦਾ ਉਹਦੀ ਨਕਲ ਉਤਾਰਦਾ ਸੀਗਾ ਤੇ ਸ਼ਹੀਦਾਂ ਨੇ ਸਾਰੀ ਜਵਾਨ ਜ਼ਿੰਦਗੀ ਗਵਾਤੀ ਦੇਸ਼ ਵਾਸਤੇ। ਇਹਨੇ ਮਰੇ ਹੋਏ ਸ਼ਹੀਦ ਕਿਸਾਨਾਂ ਦੇ ਉੱਤੇ ਵੀ ਧੋਖਾ ਕਰਕੇ ਉਹ ਕਾਲਾ ਕਾਨੂੰਨ ਲਾਗੂ ਕਰਤਾ ਜਿਹਨੂੰ ਖਤਮ ਕਰਨ ਵਾਸਤੇ ਕਿਸਾਨ ਡੇਢ ਸਾਲ ਵੱਡੀ ਲੜਾਈ ਲੜ ਕੇ ਜਾਨ ਗਵਾ ਕੇ ਆਏ ਸੀਗੇ। ਸੋ ਇਹ ਇਹਦੇ ਗੱਲਾਂ 'ਚ ਕੋਈ ਦਮ ਨਹੀਂ ਹੈਗਾ। ਆਪ ਦੀ ਕੁਰਸੀ ਦੇ ਖਾਤਰ ਕਦੇ ਕੇਜਰੀਵਾਲ ਦੇ ਗੋਡੀ ਹੱਥ ਲਾ ਲੈਂਦਾ ਹੈ। ਹੁਣ ਕੇਜਰੀਵਾਲ ਜੇਲ੍ਹ 'ਚ ਚਲੇ ਗਿਆ ਤਾਂ ਪੂਰੇ ਕੇਂਦਰ ਦੇ ਹੱਥ 'ਚ ਹੋਇਆ ਹੈ। ਜਿਵੇਂ ਅਮਿਤ ਸ਼ਾਹ ਕਹਿੰਦੇ, ਮੋਦੀ ਕਹਿੰਦਾ, ਉਹ ਕਰੀ ਜਾ ਰਹੇ ਤਾਂ ਕਿ ਇਹ ਕੁਰਸੀ 'ਤੇ ਬੈਠਾ ਰਹੇ। ਬਾਕੀ ਪੰਜਾਬ ਦਾ ਕੋਈ ਵਾਲੀ ਵਾਰਿਸ ਨਹੀਂ। ਪਾਣੀ ਤੇ ਸਾਡੇ ਕਮਜ਼ੋਰ ਕਰਤੇ, ਬੰਦੀ ਸਿੱਖਾਂ ਦੀ ਗੱਲ ਇਹ ਨਹੀਂ ਕਰਦਾ, ਰਾਜਧਾਨੀ ਸਾਡੀ ਕਮਜ਼ੋਰ ਕਰਤੀ, ਕਿਸਾਨ ਸਾਡੇ ਪੰਜਾਬ 'ਚ ਬੈਠੇ ਨੇ, ਉਹਨਾਂ ਨੂੰ ਗੋਲੀਆਂ ਨਾਲ ਮਾਰਿਆ ਜਾਂਦਾ ਹੈ ਹਰਿਆਣੇ ਦੀ ਪੁਲਿਸ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਇਹ ਪੰਜਾਬ ਵਾਸਤੇ ਕਰ ਕੀ ਰਿਹਾ ਦਾ ਜਵਾਬ ਲੋਕੀ ਪੁੱਛਣਗੇ ਜਦ ਵੋਟਾਂ ਲੈਣ ਆਊਗਾ।